ਈਸ਼ਵਰੀ ਅਣਖ ਉਦੋਂ ਪ੍ਰਗਟ ਹੁੰਦਾ ਹੈ ਜਦੋਂ ਅਸੀਂ ਮੰਦਰ ਦੀ ਬਾਹਰੀ ਸਜਾਵਟ ਨੂੰ ਦੇਖਣ ਦੀ ਬਜਾਏ ਅਸੀਂ ਮੰਦਰ ਦੇ ਅੰਦਰ ਦੇ ਹਿੱਸੇ ਦੇ ਵੱਲ ਦੇਖੀਏ। ਕਿਸ ਤਰ੍ਹਾਂ ਮਸੀਹ ਨੇ ਜਦੋਂ ਮੰਦਰ ਦੇ ਅੰਦਰ ਜਾ ਕੇ ਦੇਖਿਆ, ਕਿਸ ਤਰ੍ਹਾਂ ਵੇਚਣ ਵਾਲੇ ਔਰ ਕਿਸ ਤਰ੍ਹਾਂ ਲੁੱਟਣ ਵਾਲੇ ਬੈਠੇ ਹੋਏ ਸਨ, ਕਿਸ ਤਰ੍ਹਾਂ ਮੰਦਰ ਦੇ ਵਿੱਚ ਅੰਦਰ ਜਾ ਕੇ ਉਹਨਾਂ ਨੂੰ ਬਾਹਰ ਕੱਢਿਆ, ਕਿਸ ਤਰ੍ਹਾਂ ਮੰਦਰ ਦੀ ਅੰਦਰ ਜਾ ਕੇ ਸਫਾਈ ਕੀਤੀ, ਕਿਸ ਤਰ੍ਹਾਂ ਮੰਦਰ ਦੇ ਅੰਦਰ ਜਾ ਕੇ ਉਸ ਬਦਬੂ ਨੂੰ ਬਾਹਰ ਕੱਢਿਆ। ਇਹ ਸਭ ਕੁਝ ਮਸੀਹ ਦੇ ਵੱਲ ਦੇਖ ਕੇ ਸਾਨੂੰ ਪਤਾ ਚੱਲਦਾ ਹੈ। ਠੀਕ ਉਸੇ ਤਰ੍ਹਾਂ ਸਾਨੂੰ ਮੰਦਰ ਨੂੰ ਬਾਹਰੀ ਤੌਰ 'ਤੇ ਨਹੀਂ, ਸਗੋਂ ਕਿ ਮੰਦਰ ਨੂੰ ਅੰਦਰੋਂ ਗਹਿਰਾਈ ਦੇ ਨਾਲ ਦੇਖਣਾ ਚਾਹੀਦਾ ਹੈ। ਜਦੋਂ ਅਸੀਂ ਇੱਕ ਉਕਾਬ ਨੂੰ ਦੇਖਦੇ ਹਾਂ, ਕਿਸ ਤਰ੍ਹਾਂ ਅਸਮਾਨ ਦੇ ਵਿੱਚ ਆਪਣੇ ਫੰਘਾਂ ਨਾਲ ਫੈਲਾ ਕੇ ਉੱਡਦਾ ਹੈ ਔਰ ਉੱਡ ਕੇ ਉਹ ਆਪਣੀ ਉਸ ਨਿਗਾਹ ਦੇ ਨਾਲ ਵੇਖਦਾ ਹੈ ਕਿ ਕਿੱਥੇ ਉਸ ਦਾ ਸ਼ਿਕਾਰ ਹੈ। ਠੀਕ ਉਸੇ ਤਰ੍ਹਾਂ ਸਾਨੂੰ ਵੀ ਮੰਦਰ ਦੇ ਅੰਦਰ ਗਹਿਰਾਈ ਦੇ ਨਾਲ, ਚਤੁਰਾਈ ਦੇ ਨਾਲ ਦੇਖਣਾ ਪੈਣਾ ਹੈ, ਕਿੱਥੇ ਵੇਚਣ ਵਾਲੇ, ਕਿੱਥੇ ਚੋਰ, ਕਿੱਥੇ ਠੱਗ, ਕਿੱਥੇ ਬੈਠੇ ਹੋਏ ਹਨ, ਕਿਹੜੇ ਕਿਹੜੇ ਹਿੱਸੇ ਦੇ ਵਿੱਚ ਬੈਠੇ ਹਨ, ਕਿਹੜੇ ਕਿਹੜੇ ਹਿੱਸੇ ਦੇ ਵਿੱਚ ਬਦਬੂ, ਕਿਹੜੇ ਕਿਹੜੇ ਹਿੱਸੇ ਦੇ ਵਿੱਚ ਮਿੱਟੀ ਔਰ ਜਾਲਾ ਲੱਗਿਆ ਹੋਇਆ ਹੈ। ਉਹਨਾਂ ਹਿੱਸਿਆਂ ਨੂੰ ਸਾਨੂੰ ਪਰਮੇਸ਼ਰ ਦੀ ਕਿਰਪਾ ਦੇ ਨਾਲ ਸਾਨੂੰ ਬਾਹਰ ਕੱਢਣਾ ਪੈਣਾ ਹੈ। ਜਦ ਤੱਕ ਉਹ ਪਰਮੇਸ਼ਰ ਦੀ ਕਿਰਪਾ ਦੇ ਦੁਆਰਾ ਪ੍ਰਕਾਸ਼ ਨਹੀਂ ਪੈਂਦਾ, ਜਦ ਤੱਕ ਉਹ ਪਰਮੇਸ਼ਰ ਦੀ ਕਿਰਪਾ ਦੁਆਰਾ ਬਾਹਰ ਨਹੀਂ ਨਿਕਲਦਾ, ਤਦ ਤੱਕ ਸਾਡੇ ਜੀਵਨਾਂ ਦੇ ਵਿੱਚ ਉਹ ਈਸ਼ਵਰੀ ਅਣਖ ਨਾ ਹੀ ਪੈਦਾ ਹੋਣੀ ਹੈ, ਨਾ ਹੀ ਉਹ ਜਲਨ ਪੈਦਾ ਹੋਣੀ ਹੈ। ਬੇਸ਼ੱਕ ਤੁਸੀਂ ਮਸੀਹ ਦੇ ਵਿੱਚ ਕਿੰਨੇ ਚਿਰ ਤੋਂ ਹੋ, ਕਿੰਨੇ ਚਿਰ ਤੋਂ ਚੱਲ ਰਹੇ ਹੋ, ਚਾਹੇ ਕਿੰਨੇ ਚਿਰ ਤੋਂ ਤੁਸੀਂ ਕੀ ਕੁਛ ਨਹੀਂ ਕਰ ਰਹੇ, ਜਦ ਤੱਕ ਤੁਸੀਂ ਮੰਦਰ ਨੂੰ ਅੰਦਰ ਗਹਿਰਾਈ ਤੱਕ ਨਹੀਂ ਦੇਖੋਗੇ, ਤਦ ਤੱਕ ਸਾਡੇ ਜੀਵਨਾਂ ਦੇ ਵਿੱਚ ਈਸ਼ਵਰੀ ਅਣਖ ਪੈਦਾ ਨਹੀਂ ਹੋਵੇਗੀ।